State general secretary Bahujan Samaj party, zone incharge ਜ਼ਿਲ੍ਹਾ ਲੁਧਿਆਣਾ। ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਪ੍ਰਕਾਸ਼ ਦਿਹਾੜਾ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਵੱਲੋਂ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਮਾਨਯੋਗ ਪ੍ਰਵੀਨ ਬੰਗਾ ਜੀ, ਜੋ ਕਿ ਜ਼ੋਨ ਇੰਚਾਰਜ ਆ, ਸਟੇਟ ਦੇ ਜਨਰਲ ਸੈਕਟਰੀ ਆ, ਜ਼ਿਲ੍ਹਾ ਇੰਚਾਰਜ ਜੀਤ ਰਾਮ ਬਸਰਾ ਜੀ, ਜ਼ਿਲ੍ਹਾ ਪ੍ਰਧਾਨ ਬਲਵਿੰਦਰ ਜੱਸੀ ਜੀ, ਲੁਧਿਆਣੇ ਦੀ ਸਮੁੱਚੀ ਟੀਮ ਸਮੁੱਚੀ ਟੀਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਬੜੀ ਸ਼ਾਨੋ ਸ਼ੌਕਤ ਦੇ ਨਾਲ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਜਿੱਥੇ ਅਸੀਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਅਸੀਂ ਸਭ ਲੁਕਾਈ ਨੂੰ ਅੱਜ ਇਹ ਬੇਨਤੀ ਵੀ ਕਰਦੇ ਹਾਂ ਬਹੁਜਨ ਸਮਾਜ ਪਾਰਟੀ ਦੀ ਤਰਫੋਂ, ਆਓ ਜਿਹੜਾ ਅੰਦੋਲਨ ਪੰਦਰਾਂ ਮਾਰਚ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪ੍ਰਕਾਸ਼ ਦਿਹਾੜੇ ਤੇ ਐਲਾਨ ਕੀਤਾ ਸੀ ਬਹੁਜਨ ਸਮਾਜ ਪਾਰਟੀ ਨੇ, ਸਮਾਜ ਪੰਜਾਬ ਸੰਭਾਲੋ, ਉਹ ਅੰਦੋਲਨ ਛੇੜਿਆ। ਉਸ ਅੰਦੋਲਨ ਦੇ ਤਹਿਤ ਆਪਾਂ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਦੇ ਅੰਦਰ ਪੰਜਾਬ ਨੂੰ ਸੰਭਾਲਣਾ, ਨਸ਼ਾ ਮੁਕਤ ਕਰਨਾ, ਬੇਰੁਜ਼ਗਾਰੀ ਮੁਕਤ ਕਰਨੀ ਆ ਤੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣਾ, ਇਕੱਠੇ ਹੋ ਕੇ ਆਓ ਆਪਾਂ ਪੰਜਾਬ ਨੂੰ ਸੰਭਾਲੀਏ। ਇਹ ਸੰਕਲਪ ਲਈਏ ਅੱਜ ਦੇ ਦਿਨ। ਸਭ ਲੁਕਾਈ ਨੂੰ ਸੱਦਾ, ਖੁੱਲ੍ਹਾ ਸੱਦਾ ਕਿ ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਥੱਲੇ ਇਕੱਠੇ ਹੋ ਕੇ ਪੰਜਾਬ ਨੂੰ ਸੰਭਾਲ ਲਈਏ ਤੇ ਆਪਣੇ ਭਵਿੱਖ ਵਿੱਚ ਆਪਣੇ ਨੌਜਵਾਨਾਂ ਦੀ ਜ਼ਿੰਦਗੀ ਨੂੰ ਬਚਾਈਏ। ਜਿਹੜੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਦੇ ਕੋਲ ਕੋਈ ਵੀ ਸੰਕਲਪ ਨਹੀਂ ਰਿਹਾ, ਕੋਈ ਵੀ ਮੁੱਦਾ ਨਹੀਂ ਰਿਹਾ, ਕਿਉਂਕਿ ਬਹੁਜਨ ਸਮਾਜ ਪਾਰਟੀ ਕੋਲ ਇਹ ਪੰਜਾਬ ਨੂੰ ਸੰਭਾਲਣ ਦੀ ਤਾਕਤ ਹੈ, ਉਹ ਸੰਭਾਲ ਸਕਦੀ ਹੈ। ਉਹ ਲਾਰੇ ਔਰ ਨਾਰਿਆਂ ਦੇ ਵਿੱਚ ਰੱਖਣ ਵਾਲੀ ਨਹੀਂ, ਉਹ ਕਰਕੇ ਦਿਖਾਉਂਦੀ ਆ। ਇਹਦੀ ਉਦਾਹਰਨ ਭੈਣ ਕੁਮਾਰੀ ਮਾਇਆਵਤੀ ਜੀ ਜਦੋਂ ਚਾਰ ਵਾਰੀ ਉੱਤਰ ਪ੍ਰਦੇਸ਼ ਦੀ ਮੁੱਖ ਮੰਤਰੀ ਬਣੀ, ਉਹਨਾਂ ਨੇ ਸਿੱਧ ਕੀਤਾ। ਇਸ ਕਰਕੇ ਮੈਂ ਸਭ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਲੁਧਿਆਣੇ ਦੇ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਆਓ ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਥੱਲੇ ਇਕੱਠੇ ਹੋ ਕੇ ਆਪਾਂ ਅੱਜ ਸੰਕਲਪ ਲਈਏ ਪੰਜਾਬ ਨੂੰ ਸੰਭਾਲਣ ਦਾ। ਜੈ ਭੀਮ, ਜੈ ਭਾਰਤ।
ਦੁਨੀਆ ਭਰ 'ਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਬਹੁਤ ਹਰਸ਼ ਉਲਾਸ ਨਾਲ ਮਨਾਇਆ ਜਾ ਰਿਹਾ ਔਰ ਅਸੀਂ ਲੁਧਿਆਣਾ 'ਚ, ਜਿਹੜਾ ਕਿ ਉਦਯੋਗਿਕ ਸ਼ਹਿਰ ਲੁਧਿਆਣਾ, ਬਾਬਾ ਸਾਹਿਬ ਦੇ ਬੁੱਤ ਤੇ ਨਤਮਸਤਕ ਹੋਣ ਲਈ ਆਏ ਔਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕੌਮ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਵੀ ਕੁਝ ਫਿਰਕਾ ਪ੍ਰਸਤ ਤਾਕਤਾਂ ਸਾਨੂੰ ਆਪਸ 'ਚ ਲੜਾਉਣਾ ਚਾਹੁੰਦੀਆਂ ਨੇ ਔਰ ਤੁਸੀਂ ਆਪਣੇ ਹੱਕ ਹਕੂਕ ਨੂੰ ਜਾਣਦੇ ਹੋਏ ਔਰ ਆਪਣੀ ਨਿਹਚਾ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਆਪਾਂ ਨੇ ਜਿਹੜਾ ਬਾਬਾ ਸਾਹਿਬ ਅੰਬੇਦਕਰ ਦਾ ਮਿਸ਼ਨ ਅੱਗੇ ਲੈ ਕੇ ਜਾਣਾ। ਔਰ ਜਿਹੜੀਆਂ ਫਿਰਕਾ ਪ੍ਰਸਤ ਤਾਕਤਾਂ ਨੇ, ਜਿਹੜਾ ਕਿ ਕੌਮ ਨੂੰ ਵੰਡਣਾ ਚਾਹੁੰਦੀਆਂ ਨੇ, ਜਿੱਦਾਂ ਇੰਸੀਡੈਂਟ ਹੋਇਆ ਅੰਮ੍ਰਿਤਸਰ ਸਾਹਿਬ 'ਚ, ਬਾਬਾ ਸਾਹਿਬ ਦੇ ਬੁੱਤ ਨੂੰ ਤੋੜਿਆ ਗਿਆ ਜਾਂ ਉਹਨੂੰ ਕੋਸ਼ਿਸ਼ ਕੀਤੀ ਗਈ, ਐਦਾਂ ਹੀ ਫਿਲੌਰ ਦੇ ਕੋਲੇ ਨੰਗਲ ਪਿੰਡ ਦੇ ਵਿੱਚ ਵੀ ਜਿਹੜਾ ਵਾ ਉਹ ਇਹਨਾਂ ਨੇ ਜਿਹੜੀ ਆ ਹਰਕਤ ਕੀਤੀ ਪੁੱਠੀ। ਔਰ ਕੌਮ ਨੂੰ ਬੇਨਤੀ ਕਰਦੇ ਆ ਵੀ ਆਪਾਂ ਇਹਨਾਂ ਦੇ ਬਹਿਕਾਵਿਆਂ 'ਚ ਨਹੀਂ ਆਣਾ, ਅਮਨ ਅਮਾਨ ਦੇ ਨਾਲ ਬਾਬਾ ਸਾਹਿਬ ਦਾ ਦਿਨ ਮਨਾ ਕੇ ਜਿਹੜਾ ਉਹਨਾਂ ਦੇ ਦਿਖਾਏ ਹੋਏ ਰਸਤੇ 'ਤੇ ਚੱਲਣਾ ਚਾਹੀਦਾ।
ਜਿਹੜੀ ਅੱਜ ਕੱਲ੍ਹ ਦੀਆਂ ਘਟਨਾਵਾਂ ਇਹੋ ਜਿਹੀਆਂ ਹੋ ਰਹੀਆਂ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਪੰਜਾਬ ਇਦਾਂ ਦਾ ਦੇਸ਼ ਹੈ, ਅਲੱਗ-ਅਲੱਗ ਤੌਰ ਤੇ ਕਈ ਵਾਰੀ ਇਹਨਾਂ ਨੂੰ ਸ਼ਰਾਰਤੀ ਤੱਤਵਾਂ ਵਾਂਗੂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਇੱਥੇ ਹਰ ਇੱਕ ਧਰਮ ਇੱਕ ਦੂਜੇ ਨਾਲ ਪਿਆਰ ਕਰਦਾ ਵੈ। ਕਦੀ ਵੀ ਪੰਜਾਬ ਦੇ ਵਿੱਚ ਤੁਸੀਂ ਸੁਣਿਆ ਹੋਣਾ, ਅਲੱਗ-ਅਲੱਗ ਸਟੇਟਾਂ ਦੇ ਵਿੱਚ ਤਾਂ ਦੰਗੇ ਹੋਏ ਆ, ਪੰਜਾਬ ਵਿੱਚ ਭਾਈਚਾਰਕ ਸਾਂਝ, ਦਸਾਂ ਗੁਰੂਆਂ ਦੀ, ਇੱਕ ਦੂਜੇ ਦੇ ਤਿਉਹਾਰਾਂ ਨੂੰ ਮਨਾਉਣਾ, ਇੱਕ ਦੂਜੇ ਧਰਮ ਦਾ ਸਤਿਕਾਰ ਕਰਨਾ, ਇਹ ਸਾਰੇ ਕਰਦੇ ਆ। ਪੰਨੂ ਵਰਗੇ ਕਈ ਆਏ ਇਸ ਦੇਸ਼ ਨੂੰ ਤੋੜਨ ਦੇ ਲਈ, ਕਈ ਤੁਰ ਗਏ, ਪਰ ਇੱਥੇ ਦੀ ਆਪਸੀ ਭਾਈਚਾਰਾ ਸਭਿਅਤਾ ਕਦੇ ਵੀ ਇੱਕ ਦੂਜੇ ਦੇ ਵਰਖਲਾਫ ਨਹੀਂ ਗਏ। ਅਸੀਂ ਸਾਂਝੇ ਤੌਰ ਤੇ ਹਰ ਧਰਮ ਦਾ ਸਤਿਕਾਰ ਕਰਦੇ ਆ ਤੇ ਇਹ ਚਾਹਾਂਗੇ ਦਲਿਤ ਸਮਾਜ ਦਾ ਤੇ ਸਾਡੇ ਰਹਿਬਰਾਂ ਦਾ ਵੀ ਸਾਰੇ ਇਦਾਂ ਹੀ ਸਤਿਕਾਰ ਕਰਨ। ਧੰਨਵਾਦ ਜੀ।
ਅੱਜ ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਜਿਹੜਾ ਪੂਰੇ ਉਤਸ਼ਾਹ ਦੇ ਨਾਲ ਸਮੁੱਚੇ ਵਿਸ਼ਵ ਦੇ ਅੰਦਰ ਮਨਾਇਆ ਜਾ ਰਿਹਾ ਹੈ ਔਰ ਬਹੁਜਨ ਸਮਾਜ ਪਾਰਟੀ ਵੱਲੋਂ ਲੁਧਿਆਣਾ ਵਿਖੇ ਵੀ ਅੱਜ ਵੱਡੇ ਪੱਧਰ ਦੇ ਉੱਤੇ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਜਿਹੜਾ ਉਹ ਪ੍ਰੋਗਰਾਮ ਅੱਜ ਦਾ ਰੱਖਿਆ ਗਿਆ ਹੈ। ਔਰ ਬਹੁਜਨ ਸਮਾਜ ਪਾਰਟੀ ਅੱਜ ਆਮ ਲੋਕਾਂ ਨੂੰ ਸੱਦਾ ਦਿੰਦੀ ਹੈ ਕਿ ਇਸ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਆਪਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਦਾ ਜਿਹੜਾ ਅਸਲੀ ਚਿਹਰਾ ਦੇਖਿਆ ਹੈ, ਕਿਸੇ ਨੂੰ ਵੀ ਪੰਜਾਬ ਦੇ ਹਿੱਤ ਪਿਆਰੇ ਨਹੀਂ ਹਨ, ਸਾਰੇ ਹੀ ਦੋਗਲੇਪਨ ਦੇ ਵਿੱਚ ਗੱਲਾਂ ਕਰਨ ਵਾਲੀਆਂ ਪਾਰਟੀਆਂ ਹਨ। ਸੋ ਬਹੁਜਨ ਸਮਾਜ ਪਾਰਟੀ ਸਮੁੱਚੇ ਪੰਜਾਬੀਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ, ਸਮੁੱਚੇ ਪੰਜਾਬ ਦੇ ਭਲੇ ਦੀ ਗੱਲ ਕਰਨ ਵਾਲੀ ਪਾਰਟੀ, ਸਮੁੱਚੀ ਮਾਨਵਤਾ ਦੀ ਗੱਲ ਕਰਨ ਵਾਲੀ ਪਾਰਟੀ ਔਰ ਦਸਾਂ ਗੁਰੂਆਂ ਦੀ ਸੋਚ ਨੂੰ ਲਾਗੂ ਕਰਨ ਵਾਲੀ ਪਾਰਟੀ, ਸੰਤਾਂ ਮਹਾਪੁਰਸ਼ਾਂ ਦੀ ਸੋਚ ਨੂੰ ਲਾਗੂ ਕਰਨ ਵਾਲੀ ਪਾਰਟੀ। ਸੋ ਅੱਜ ਮੌਕਾ ਹੈ ਆਪਾਂ ਨੂੰ ਇਸ ਮੌਕੇ ਦੇ ਉੱਤੇ ਜੋ ਪਿਛਲੇ ਦਿਨੀ ਜੋ ਘਟਨਾਵਾਂ ਘਟੀਆਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਜਦੋਂ ਛੇੜਖਾਨੀ ਹੋਈ ਤਾਂ ਉਹ ਸੰਘਰਸ਼ ਲਈ ਸੜਕਾਂ ਤੇ ਆਈ। ਸੋ ਇਸ ਕਰਕੇ ਮੌਕਾ ਹੈ ਸਾਰਿਆਂ ਨੂੰ ਇਕੱਠੇ ਹੋਣ ਦਾ ਔਰ ਇਕੱਠੇ ਹੋ ਕੇ ਜਿੱਥੇ ਆਪਾਂ ਭਾਰਤ ਦਾ ਸੰਵਿਧਾਨ ਬਚਾਉਣਾ ਹੈ, ਉੱਥੇ ਇਸ ਦੇਸ਼ ਪੰਜਾਬ ਦੇ ਅੰਦਰ ਮਾਨਵਤਾਵਾਦੀ ਸਰਕਾਰ ਕਾਇਮ ਕਰਕੇ ਆਪਾਂ ਸਾਰਿਆਂ ਨੂੰ ਹੱਕ ਤੇ ਇਨਸਾਫ ਦਵਾਈਏ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲੇ, ਪੰਜਾਬ ਨੂੰ ਨਸ਼ਿਆਂ ਦੀ ਦਲਦਲ ਤੋਂ ਕੱਢ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਕੇ ਉਹਨਾਂ ਦੇ ਸੁਪਨਿਆਂ ਨੂੰ ਜਨ ਜਨ ਤੱਕ ਪਹੁੰਚਾਉਣ ਦਾ ਕੰਮ ਕਰੀਏ। ਜੈ ਭੀਮ, ਜੈ ਭਾਰਤ।
ਪਾਰਟੀ ਲੁਧਿਆਣਾ ਦੇਸ਼ ਦੇ ਰਾਸ਼ਟਰੀ ਪ੍ਰਧਾਨ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜੋ ਸਟੇਟ ਬਾਡੀ ਵੱਲੋਂ ਮਾਨਯੋਗ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ, ਸੂਬਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਸਾਨੂੰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜੋ ਸਾਡੇ ਜ਼ਿਲ੍ਹਾ ਲੁਧਿਆਣਾ ਨੂੰ ਪ੍ਰੋਗਰਾਮ ਮਿਲਿਆ ਸੀ, ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਡਾਕਟਰ ਨਛੱਤਰਪਾਲ ਜੀ ਐਮਐਲਏ ਸਾਹਿਬ ਨਵਾਂ ਸ਼ਹਿਰ ਔਰ ਪ੍ਰਵੀਨ ਬੰਗਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮਾਨਯੋਗ ਬਲਵਿੰਦਰ ਸਿੰਘ ਬਿੱਟਾ ਜੀ ਜ਼ੋਨ ਇੰਚਾਰਜ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਭੈਣ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਅਸੀਂ ਜ਼ਿਲ੍ਹਾ ਲੁਧਿਆਣਾ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਔਰ ਸ਼ਹਿਰ ਵੱਲੋਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜੋ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਆ, ਉਸ ਸਬੰਧ ਦੇ ਵਿੱਚ ਬਹੁਤ ਵੱਡਾ ਵਿਸ਼ਾਲ ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ ਔਰ ਪ੍ਰੋਗਰਾਮ ਦੇ ਵਿੱਚ ਸਾਡੇ ਬਹੁਤ ਹੀ ਸ਼ਮੂਲੀਅਤ ਕਰਨ ਵਾਸਤੇ ਮਾਨਯੋਗ ਸ਼ਖਸੀਅਤਾਂ ਪਹੁੰਚੀਆਂ ਨੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਸਮੂਹ ਇਕਾਈ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਜੋ ਸਾਡੇ ਸਟੇਟ ਬਾਡੀ ਵੱਲੋਂ ਪੰਜਾਬ ਸੰਭਾਲੋ ਅੰਦੋਲਨ ਚਲਾਇਆ ਗਿਆ, ਉਹਦੇ ਅੰਦੋਲਨ ਦੇ ਤਹਿਤ ਸਾਨੂੰ ਵਰਕਰਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਗਰਾਊਂਡ ਲੈਵਲ ਤੇ ਜਾ ਕੇ ਪਾਰਟੀ ਨੂੰ ਮਜ਼ਬੂਤ ਕਰਕੇ ਔਰ ਦੇਸ਼ ਦੇ ਵਿੱਚ ਬਹੁਜਨਾਂ ਦਾ ਰਾਜ ਲਿਆਉਣਾ ਪਏਗਾ ਤਾਂ ਕਿ ਸਾਡੇ ਦੁੱਖਾਂ ਦਾ ਨਾਸ਼ ਹੋ ਸਕੇ। ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਪ੍ਰਵੀਨ ਬੰਗਾ, ਜ਼ੋਨ ਇੰਚਾਰਜ ਬਹੁਜਨ ਸਮਾਜ ਪਾਰਟੀ ਲੁਧਿਆਣਾ, ਔਰ ਅੱਜ ਇਸ ਮੁਬਾਰਕ ਮੌਕੇ ਤੇ ਵਿਸ਼ਵ ਰਤਨ, ਸਿੰਬਲ ਆਫ ਨੌਲੇਜ, ਭਾਰਤੀ ਸੰਵਿਧਾਨ ਨਿਰਮਾਤਾ ਅੰਬੇਡਕਰ ਦਾ ਜਨਮ ਦਿਵਸ ਅੱਜ ਜਿਹੜਾ ਦੇਸ਼ ਨਹੀਂ ਦੁਨੀਆ ਭਰ ਚ ਮਨਾਇਆ ਜਾ ਰਿਹਾ ਹੈ। ਔਰ ਇਸ ਮੌਕੇ ਤੇ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਲੁਧਿਆਣੇ ਦੀ ਸ਼ਹਿਰੀ ਸਮੁੱਚੀ ਟੀਮ ਵੱਲੋਂ ਅੱਜ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ, ਸਮਾਗਮ ਕੀਤਾ ਜਾ ਰਿਹਾ ਹੈ। ਔਰ ਸਮਾਗਮ ਵਿੱਚ ਸਾਡੇ ਜ਼ੋਨ ਦੇ ਇੰਚਾਰਜ ਮਾਨਯੋਗ ਬਲਵਿੰਦਰ ਬਿੱਟਾ ਜੀ, ਸ਼ਹਿਰ ਦੇ ਪ੍ਰਧਾਨ ਬਲਵਿੰਦਰ ਜੱਸੀ ਜੀ ਔਰ ਸਾਡੇ ਜ਼ਿ- ਜ਼ਿਲ੍ਹੇ ਦੇ ਇੰਚਾਰਜ ਜੀਤਰਾਮ ਬਸਰਾ, ਇਸ ਸਮੁੱਚੀ ਲੀਡਰਾਂ ਦੀ ਅਗਵਾਈ ਚ ਅੱਜ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਜਦੋਂ ਦੇਸ਼ ਭਰ ਵਿੱਚ ਨਹੀਂ ਦੁਨੀਆ ਭਰ ਚ ਬਾਬਾ ਸਾਹਿਬ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਜੋ ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਨ ਤੇ ਪੰਦਰਾਂ ਮਾਰਚ ਸ਼ੁਰੂ ਕੀਤੀ ਸੀ, ਉਸ ਮੁਹਿੰਮ ਨੂੰ ਜਨਤਕ ਅੰਦੋਲਨ ਬਣਾਉਣ ਦੇ ਮੁੱਦੇ ਦੇ ਨਾਲ ਅੱਜ ਜਨਮ ਦਿਨ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਸੱਦਾ ਦਿੰਦੇ ਹਾਂ, ਆਓ ਅਗਰ ਪੰਜਾਬ ਨੂੰ ਵਧੀਆ ਬਣਾਉਣਾ ਹੈ, ਨੌਜਵਾਨਾਂ ਦਾ ਭਵਿੱਖ ਸੁਨਹਿਰੀ ਬਣਾਉਣਾ ਹੈ, ਬਜ਼ੁਰਗਾਂ ਨੇ ਸਨਮਾਨ ਲੈਣਾ ਹੈ, ਨੌਜਵਾਨਾਂ ਨੇ ਰੁਜ਼ਗਾਰ ਦੇ ਮੌਕੇ ਲੈਣੇ ਨੇ, ਤਾਂ ਜਿਹੜੀਆਂ ਰਵਾਇਤੀ ਪਾਰਟੀਆਂ ਜਿਨ੍ਹਾਂ ਨੇ ਰਾਜ ਕੀਤਾ ਹੈ, ਜਿਨ੍ਹਾਂ ਦੀ ਬਦੌਲਤ ਪੰਜਾਬ ਦੇ ਲੋਕਾਂ ਦੇ ਉਹ ਲੁੱਟੇ ਵੀ ਜਾ ਰਹੇ ਨੇ, ਕੁੱਟੇ ਵੀ ਜਾ ਰਹੇ ਨੇ, ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਸੱਦਾ ਦਿੰਦੀ ਹੈ। ਆਓ ਇਕੱਠੇ ਹੋ ਕੇ ਬਹੁਜਨ ਸਮਾਜ ਪਾਰਟੀ ਦੇ ਪਲੇਟਫਾਰਮ ਤੇ ਇਕੱਠੇ ਹੋ ਕੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਸੱਤਾ ਪ੍ਰਾਪਤ ਲਈ ਬਹੁਜਨ ਸਮਾਜ ਪਾਰਟੀ ਦਾ ਸਹਿਯੋਗ ਦਈਏ। ਔਰ ਜਿਹੜੇ ਵਿਦੇਸ਼ਾਂ 'ਚ ਲੋਕ ਬੈਠ ਕੇ ਪੰਜਾਬ ਦੇ ਭਾਈਚਾਰੇ ਤੋੜਨ ਦੀ ਸਾਜ਼ਿਸ਼ਾਂ ਕਰ ਰਹੇ ਨੇ, ਅਜਿਹੇ ਲੋਕਾਂ ਨੂੰ ਅੱਜ ਨਜ਼ਰ ਆ ਰਿਹਾ ਹੈ, ਜਿਹੜੇ ਕਹਿੰਦੇ ਸੀ ਕਿ ਚੌਦਾਂ ਅਪ੍ਰੈਲ ਨੂੰ ਜਿਹੜੇ ਜਨਮ ਦਿਨ ਮਨਾਉਣਗੇ ਉਹਨਾਂ ਨੂੰ ਜਿਹੜੇ ਗੰਭੀਰ ਸਿੱਟੇ ਦਾ ਸਾਹਮਣਾ ਕਰਨਾ ਪਏਗਾ, ਬਸਪਾ ਦੇ ਪ੍ਰਧਾਨ ਨੂੰ ਵੀ ਥ੍ਰੈਟ ਕਰਦੇ ਰਹੇ ਨੇ। ਅੱਜ ਉਹਨਾਂ ਲੋਕਾਂ ਨੂੰ ਦੇਖ ਲੈਣਾ ਚਾਹੀਦਾ ਹੈ ਕਿ ਪੰਜਾਬ ਵਿੱਚ ਨਹੀਂ ਦੁਨੀਆ ਭਰ 'ਚ ਅੱਜ ਬਾਬਾ ਸਾਹਿਬ ਨੂੰ ਮੰਨਣ ਲੋਕ ਅੱਜ ਵੱਡੇ ਲੈਵਲ ਤੇ ਅੱਜ ਉਹਨਾਂ ਦਾ ਜਨਮ ਦਿਨ ਮਨਾ ਰਹੇ ਨੇ। ਆਓ, ਅੱਜ ਦੇ ਇਸ ਦਿਨ ਤੇ ਮੀਡੀਆ ਰਾਹੀਂ ਪੰਜਾਬ ਦੇ ਦੇਸ਼ ਵਿਦੇਸ਼ ਦੇ ਲੋਕਾਂ ਨੂੰ ਅਸੀਂ ਸੱਦਾ ਦਿੰਦੇ ਹਾਂ, ਇਕੱਠੇ ਹੋ ਕੇ ਬਾਬਾ ਸਾਹਿਬ ਦੇ ਸੁਪਨਿਆਂ ਦਾ ਭਾਰਤ ਬਣਾਉਣ ਦੇ ਲਈ ਬਹੁਜਨ ਸਮਾਜ ਪਾਰਟੀ ਸਹਿਯੋਗ ਦਈਏ। ਧੰਨਵਾਦ। ਜੈ ਭੀਮ, ਜੈ ਭਾਰਤ।
ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਸਮੁੱਚੀ ਟੀਮ, ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਨਿਤਿਨ ਘੰਡ ਜੀ, ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਵਰੁਣ ਖੰਨਾ ਜੀ, ਸਾਡੇ ਸੀਨੀਅਰ ਆਗੂ ਸ਼੍ਰੀ ਸ਼ਿਵਾ ਸ਼ਰਮਾ ਜੀ, ਜੋਨੀ ਮਹਿਰਾ ਜੀ, ਲਵੀ ਸ਼ਰਮਾ ਜੀ, ਸਾਰੇ ਸਾਥੀ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਚਰਨਾਂ 'ਚ ਫੁੱਲ ਭੇਟ ਕਰਨ ਆਏ ਆ। ਅੱਜ ਉਹਨਾਂ ਦਾ ਇੱਕ ਸੌ ਚੌਂਤੀਵਾਂ ਜਨਮੋਤਸਵ ਦੁਨੀਆ ਭਰ 'ਚ ਰਹਿੰਦੇ ਭਾਰਤੀ ਬੜੇ ਹਰਸ਼ ਤੇ ਉਲਾਸ ਦੇ ਨਾਲ ਮਨਾ ਰਹੇ ਆ। ਔਰ ਅੱਜ ਹਰ ਇੱਕ ਪ੍ਰਤਿਮਾ ਸਥਲ ਦੇ ਅੱਗੇ ਦੇਖੋ ਮੇਲੇ ਲੱਗੇ ਆ। ਔਰ ਜਿਹੜਾ ਵਿਦੇਸ਼ ਦੀ ਧਰਤੀ ਤੇ ਬੈਠ ਕੇ ਜਿਹੜਾ ਸਾਡੇ ਭਾਈਚਾਰੇ ਨੂੰ ਖਰਾਬ ਕਰਨ ਦੇ ਲਈ ਬੜੀਆਂ ਪੁੱਠੀਆਂ ਬਿਆਨਬਾਜ਼ੀਆਂ ਦੇ ਰਿਹਾ, ਸਾਡੇ ਨੌਜਵਾਨਾਂ ਨੂੰ ਵਰਗਲਾ ਰਿਹਾ, ਅੱਜ ਉਹਨੂੰ ਸਾਰਾ ਚਾਨਣ ਹੋ ਗਿਆ ਕਿ ਸਾਡਾ ਸਾਰਾ ਭਾਈਚਾਰਾ ਇਕਜੁੱਟ ਹੈ। ਅੱਜ ਬਾਬਾ ਸਾਹਿਬ ਦਾ ਜਨਮੋਤਸਵ ਇੱਕ ਤਿਉਹਾਰ ਦੇ ਵਾਂਗ ਸਾਰੇ ਰਲ ਮਿਲ ਕੇ ਮਨਾ ਰਹੇ ਆ। ਬਹੁਤ ਵੱਡੀ ਚਪੇੜ ਪੰਨੂ ਤੇ ਉਹਦੇ ਵਰਗਿਆਂ ਦੀ ਸੋਚ ਦੇ ਉੱਤੇ ਹੈ। ਸੋ ਇਹ ਇਦਾਂ ਹੀ ਅਸੀਂ ਰਲ ਮਿਲ ਕੇ ਆਪਦੇ ਤਿਉਹਾਰ ਮਨਾਈਏ। ਸਾਡਾ ਪੰਜਾਬ, ਹਿੰਦੁਸਤਾਨ ਕਿਸੇ ਵੀ ਇਹੋ ਜਿਹੇ ਬਾਬਾ ਸਾਹਿਬ ਦਾ ਜਨਮੋਤਸਵ ਮਨਾ ਰਿਹਾ, ਕਿਉਂਕਿ ਬਾਬਾ ਸਾਹਿਬ ਦੀ ਬਹੁਤ ਵੱਡੀ ਦੇਣ ਹੈ ਸੰਵਿਧਾਨ ਸਾਡੀ। ਜੀ ਅੱਜ ਅਸੀਂ ਇਨਸਾਫ ਲੋਕੀ ਲੈਂਦੇ ਆ, ਜੇ ਕਾਨੂੰਨ ਦੀ ਮਦਦ ਲੈਂਦੇ ਆ, ਅਦਾਲਤਾਂ ਜਾਂਦੇ ਆ, ਤਾਂ ਉਹ ਸੰਵਿਧਾਨ ਦੀ ਬਦੌਲਤ। ਜੇ ਕੋਈ ਅੱਜ ਪ੍ਰਧਾਨ ਮੰਤਰੀ, ਰਾਸ਼ਟਰਪਤੀ ਵੀ ਚੁਣਿਆ ਜਾਂਦਾ ਤਾਂ ਉਹ ਸੰਵਿਧਾਨ ਦੀ ਸਹੁੰ ਚੁੱਕਦਾ। ਸੋ ਬਹੁਤ ਵੱਡੀ ਦੇਣ ਬਾਬਾ ਸਾਹਿਬ ਦੀ ਇੱਕ ਸਾਡੇ ਭਾਰਤ ਨੂੰ, ਹਿੰਦੁਸਤਾਨ ਨੂੰ ਹੈ ਕਿ ਜਿਹੜਾ ਅੱਜ ਭਾਰਤ ਦਾ ਲੋਕਤੰਤਰ ਪੂਰੀ ਦੁਨੀਆ 'ਚ ਜੇ ਮਸ਼ਹੂਰ ਹੈ, ਜੇ ਜਾਣਿਆ ਜਾਂਦਾ ਤੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦੇ ਕਰਕੇ।
ਤੇ ਮੈਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਉਹਨਾਂ ਨੂੰ ਮੈਂ ਇੱਕ ਬਾਬਾ ਸਾਹਿਬ ਦੀ ਜਿਹੜਾ ਸੰਦੇਸ਼ ਸੰਦੇਸ਼ ਆ, ਉਹ ਕਹਿਣਾ ਚਾਹੁੰਦਾ ਕਿ ਸਾਡੇ ਲੋਕਾਂ ਨੂੰ ਵੱਧ ਤੋਂ ਵੱਧ ਪੜ੍ਹ ਕੇ ਬਾਬਾ ਸਾਹਿਬ ਦੇ ਸੁਪਨੇ ਨੂੰ ਸਾਕਾਰ ਕਰਨਾ ਚਾਹੀਦਾ, ਆਪਣੀ ਸਰਕਾਰ ਬਣਾਉਣੀ ਚਾਹੀਦੀ ਆ, ਨਾ ਕਿ ਦੂਜੀਆਂ ਪਾਰਟੀਆਂ ਦੇ ਮਗਰ ਭੱਜ ਨੱਠ ਕੇ ਕਰਕੇ ਆਪਣੇ ਆਪ ਦਾ ਜਲੂਸ ਕੱਢਣਾ ਚਾਹੀਦਾ। ਆਪਣਾ ਜਿਹੜਾ ਸੁਪਨਾ ਸੀਗਾ ਬਾਬਾ ਸਾਹਿਬ ਦਾ ਵੀ ਆਪਣਾ ਦੇਸ਼ ਦੇ ਵਿੱਚ ਆਪਣਾ ਰਾਜ ਭਾਗ ਹੋਵੇ, ਉਹਨੂੰ ਸਾਕਾਰ ਕਰਨਾ ਚਾਹੀਦਾ। ਜੈ ਭੀਮ, ਜੈ ਭਾਰਤ।
ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਮਨਾ ਰਹੇ ਆ। ਬਾਬਾ ਸਾਹਿਬ ਨੇ ਮਾਨਵਤਾ ਦੀ ਸੇਵਾ ਲਈ, ਗਰੀਬ ਗਰੂਬੇ ਲਈ ਉਹ ਸੰਦੇਸ਼ ਦਿੱਤਾ ਜਿਹੜਾ ਕੋਈ ਆਮ ਬੰਦਾ ਵੀ ਨਹੀਂ ਦੇ ਸਕਦਾ, ਔਰ ਬਾਬਾ ਸਾਹਿਬ ਦਾ ਦੱਸਿਆ ਹੋਇਆ ਮਾਰਗ ਹਰ ਬੰਦੇ ਨੂੰ ਅਪਣਾਉਣਾ ਚਾਹੀਦਾ, ਦੇਸ਼ ਤੇ ਗਰੀਬ ਗਰੂਬੇ ਦੀ ਸੇਵਾ ਕਰਨੀ ਚਾਹੀਦੀ ਆ।
ਅੱਜ ਦੇ ਦਿਨ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਅੱਜ ਸਾਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਜਿੱਥੇ ਵਧਾਈ ਦੇਣ ਦੀ ਲੋੜ ਹੈ, ਸਮਝਣ ਦੀ ਲੋੜ ਹੈ, ਉੱਥੇ ਸਾਨੂੰ ਭਾਰਤੀ ਸੰਵਿਧਾਨ, ਜਿਹਨੂੰ ਕਿ ਬਾਰ-ਬਾਰ ਖਤਮ ਕਰਨ ਦੇ ਯਤਨ ਹੋ ਰਹੇ ਆ, ਉਹ ਸਾਨੂੰ ਸੰਵਿਧਾਨ ਬਚਾ ਕੇ ਚੱਲਣਾ ਚਾਹੀਦਾ ਤਾਂ ਕਿ ਦੇਸ਼ ਵਿੱਚ ਸਮਤਾ, ਸਮਾਨਤਾ, ਬਰਾਬਰੀ ਤੇ ਭਾਈਚਾਰਾ ਤੇ ਕਾਨੂੰਨ ਦਾ ਰਾਜ ਬਣਿਆ ਰਹੇ। ਧੰਨਵਾਦ।